ਪਹਿਲਾਂ ਤੁਸੀਂ ਗੁਰੂ ਰੰਦਾਵੇ ਦੇ ਉਹ ਗੀਤ ਦੇ ਬੋਲ ਸੁਣ ਲਵੋ ਜਿਸ ਕਰਕੇ ਕੋਟਨਾਮ ਗੁਰੂ ਰੰਦਾਵਾ ਨੂੰ ਸਾਹਮਣੇ ਜਾਰੀ ਕੀਤਾ। ਜੰਮਿਆਂ ਨੂੰ ਗੁੜਤੀ ਚ ਮਿਲਦੀ ਆਫੀਮ। ਜੰਮਿਆਂ ਨੂੰ ਗੁੜਤੀ ਚ ਮਿਲਦੀ ਆਫੀਮ ਐ ਗਾ ਕੇ ਬੁਰੇ ਫਸੇ ਗੁਰੂ ਰੰਦਾਵਾ। ਸਮਰਾਲਾ ਅਦਾਲਤ ਕੋਲ 2 ਸਤੰਬਰ ਨੂੰ ਪੇਸ਼ ਹੋਣ ਦਾ ਕੀਤਾ ਗਿਆ ਸਾਹਮਣੇ ਜਾਰੀ। ਪੰਜਾਬੀ ਗਾਇਕ ਗੁਰੂ ਰੰਦਾਵਾ ਲਈ ਉਸ ਵਕਤ ਕਾਨੂੰਨੀ ਮੁਸ਼ਕਲਾਂ ਖੜੀਆਂ ਹੋ ਗਈਆਂ। ਜਦੋਂ ਸਮਰਾਲਾ ਨੇਲੇ ਪਿੰਡ ਬਰਮਾ ਦੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਆਧਾਰਤ ਅਦਾਲਤ ਵੱਲੋਂ ਉਹਨਾਂ ਨੂੰ 2 ਸਤੰਬਰ ਨੂੰ ਪੇਸ਼ ਹੋਣ ਲਈ ਸਾਮਣ ਜਾਰੀ ਕਰ ਦਿੱਤਾ ਗਿਆ ਐਡਵੋਕੇਟ ਗੁਰਵੀਰ ਸਿੰਘ ਢਿੱਲੋਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਰਾਜਦੀਪ ਸਿੰਘ ਮਾਨਵਾਸੀ ਪਿੰਡ ਬਰਮਾ ਤਹਿਸੀਲ ਸਮਰਾਲਾ ਵੱਲੋਂ ਇਤਰਾਜ਼ ਜਾਰੀ ਕੀਤਾ ਗਿਆ ਹੈ ਕਿ ਗਾਇਕ ਵੱਲੋਂ ਆਪਣੇ ਨਵੇਂ ਆਏ ਗੀਤ ਸਿਰਾ ਵਿੱਚ ਇੱਕ ਲਾਈਨ ਇਤਰਾਜਯੋਗ ਵਰਤੀ ਗਈ ਹੈ ਜਿਸ ਵਿੱਚ ਇਸ ਸ਼ਬਦ ਵਰਤੇ ਗਏ ਹਨ ਕਿ ਜੰਮਿਆਂ ਨੂੰ ਕੁਰਤੀ ਚ ਮਿਲਦੀ ਅਫੀਮ ਹੈ ਇਨਾ ਇਤਰਾਜ਼ਯੋਗ ਸ਼ਬਦਾਂ ਤੋਂ ਬਾਅਦ ਸਾਡੇ ਵੱਲੋਂ ਇਸ ਗਾਇਕ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ ਗਿਆ ਹੈ ਉਹਨਾਂ ਕਹਿਆ ਕਿ ਸਾਡੇ ਵੱਲੋਂ ਇਹਨਾਂ ਲਾਈਨਾਂ ਤੇ ਇਤਰਾਜ਼ ਜਾਰੀ ਕਰਦੇ ਹਾਂ ਸਪਸ਼ਟ ਕੀਤਾ ਗਿਆ ਹੈ ਕਿ ਗੁਰਤੀ ਸ਼ਬਦ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਵਿਸ਼ੇਸ਼ ਮਾਨਤਾ ਦਿੱਤੀ ਗਈ ਹੈ ਸਿੰਗਰ ਗੁਰੂ ਰੰਧਾਵਾ ਨੂੰ ਸੰਵਾਲਾ ਅਦਾਦ ਵਿੱਚ ਸੰਬੰਧ ਹੋਏ ਨੇ ਤੇ ਕੀ ਹੈਗਾ ਸਾਰਾ ਮਾਮਲਾ ਸਰ ਬੇਸਿਕਲੀ ਗੁਰੂ ਰੰਧਾਵਾ ਦਾ ਇੱਕ Song ਆਇਆ ਸੀਗਾ ਹੁਣੇ ਸਿਰਾ ਟਾਈਟਲ ਹੈਗਾ ਜੀ Song ਦਾ ਤੇ ਅੱਜ ਦੀ ਘੜੀ ਉਹਦੇ 5 ਕਰੋੜ ਵਿਊਜ਼ ਹੋ ਚੁੱਕੇ ਨੇ ਜੀ Song ਦੇ ਤੇ ਉਹਦੇ ਵਿੱਚ ਲਿਰਿਕਸ ਇਹਨਾਂ ਨੇ ਯੂਜ਼ ਕੀਤੇ ਨੇ ਵੀ ਅਸੀਂ ਜੱਟਾਂ ਦੇ ਕਾਕੇ ਆ ਸਾਨੂੰ ਗੁਰਤੀ ਚ ਅਫੀਮ ਮਿਲਦੀ ਐ ਸੋ ਵੀ ਟੇਕਨ ਦਾ ਕੌਗਨੀਜੈਂਸ ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ ਭੇਜਿਆ ਸੀ ਲੀਗਲ ਨੋਟਿਸ ਦੇ ਵਿੱਚ ਅਸੀਂ ਇਹਨਾਂ ਨੂੰ ਲਿਖਿਆ ਸੀ ਵੀ ਜਿਹੜਾ ਇੱਕ ਗੁਰਤੀ ਹੁੰਦਾ ਬੜਾ ਰਿਲੀਜੀਅਸ ਇੱਕ ਚੀਜ਼ ਹੈਗੀ ਐ ਗੁਰੂ ਗ੍ਰੰਥ ਸਾਹਿਬ ਚ ਸ੍ਰੀ ਗੁਰੂ ਗ੍ਰੰਥ ਸਾਹਿਬ ਚ ਵੀ ਲਿਖਿਆ ਹੋਇਆ ਜੀ ਗੁਰ ਕੀ ਗੁਰਤੀ ਪਾਈ ਐ ਸੱਚਾ ਨਾਮ ਆਧਾਰ ਜੀ ਦਾ ਮਤਲਬ ਐ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁਰਤੀ ਦੇ ਨਾਲ ਇੱਕ ਬੰਦੇ ਨੂੰ ਜੀਣ ਦਾ ਮਕਸਦ ਮਿਲ ਜਾਂਦਾ ਜੀ ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ 'ਚ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ 'ਚ ਦੋ ਚੀਜ਼ਾਂ ਬੜੀਆਂ ਰਿਲੀਜੀਅਸ ਹੁੰਦੀਆਂ ਨੇ ਇੱਕ ਤਾਂ ਗੁੜਤੀ ਆਪਾਂ ਆਮ ਤੌਰ ਤੇ ਲੈ ਕੇ ਆਉਂਦੇ ਆ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਵੀ ਇੱਕ ਬੱਚੇ ਨੂੰ ਗੁੜਤੀ ਉਹ ਦਊਗਾ ਤੇ ਬੱਚਾ ਵੱਡਾ ਹੋ ਕੇ ਉਹ ਵਿਅਕਤੀ ਵਰਗਾ ਬਣੂਗਾ ਤੇ ਦੂਜਾ ਹੁੰਦਾ ਪਵਿੱਤਰ ਜਦ ਅੰਮ੍ਰਿਤ ਛਕਦਾ ਇੱਕ ਉਹ ਆਪਣੇ ਕੌਨਸ਼ੀਅਸਲੀ ਕਰਦਾ ਜਦ ਇੱਕ ਬੱਚਾ ਵੱਡਾ ਹੁੰਦਾ ਤੇ ਉਹ ਅੰਮ੍ਰਿਤ ਛਕਦਾ ਆਪਣੇ ਕੌਨਸ਼ੀਅਸ ਨਾਲ ਕਰਦਾ ਬਟ ਜਦ ਬੱਚਾ ਛੋਟਾ ਹੁੰਦਾ ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜਤੀ ਜਾਂ ਦਿੰਦੀ ਹੈ ਤੇ ਸਭ ਤੋਂ ਪਾਇ ਇਸ ਸੋ ਵੀ ਸੈਂਟ ਦਿਸ ਲੀਗਲ ਨੋਟਿਸ ਟੂ ਗੁਰੂ ਰੰਧਾਵਾ ਨੂੰ ਆਵਾ ਨੂੰ ਅਸੀਂ ਇਹ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜਤੀ ਦੇ ਵਿੱਚ ਕਹਿੰਦੇ ਹੋ ਵੀ ਜੱਟਾਂ ਨੂੰ ਅਫੀਮਾ ਮਿਲੀਆਂ ਹੋਈਆਂ ਨੇ ਬੜਾ ਡੈਰੋਗੇਟਰੀ ਹੈ ਪਲੀਜ਼ ਇਹਨੂੰ ਹਟਾਓ ਉਹਨਾਂ ਨੇ ਸਾਨੂੰ ਕਮਿਊਨੀਕੇਸ਼ਨ ਆਇਆ ਜੀ ਉਹਨਾਂ ਵੱਲੋਂ ਦੇਟ ਸੈਂਟ ਅਸਾ ਰਿਪਲਾਈ ਉਹਨਾਂ ਨੇ ਭੇਜਿਆ ਵੀ ਅਸੀਂ ਜਿਹੜੇ ਗਾਣੇ ਆ Spotify आ, Amazon Jio Saavn ਜਿੱਥੇ ਵੀ ਹੋਰ ਜਗ੍ਹਾ 뮤직 ਹੈਗਾ ਵੀ ਅਸੀਂ ਉੱਥੇ ਚੇਂਜ ਕਰ ਦਿੰਨੇ ਆ ਅਸੀਂ ਉੱਥੇ ਪਾ ਦਿੰਨੇ ਆ ਵੀ ਸਾਨੂੰ ਗੁੜਤੀ ਚ ਮਿਲੀ ਹੈ ਜ਼ਮੀਨ ਇਨਸਟੈਡ ਆਫ ਅਫੀਮ ਬਟ YouTube ਤੋਂ ਅਸੀਂ ਨਹੀਂ ਕਰ ਸਕਦੇ ਏ ਉਹਨਾਂ ਦੇ ਰੀਜ਼ਨਸ ਨੇ ਉਹ ਕਿਉਂ ਨਹੀਂ ਕਰ ਰਹੇ ਸੋ ਵੀਟਸੈਂਟ ਤਾਂ ਮੈਂ ਨੋਟਿਸ ਵੀ ਇਹਨੂੰ ਹਟਾਓ ਜਲਦੀ ਤੋਂ ਜਲਦੀ ਹਟਾਓ ਵੀ ਇਹ ਬੜਾ ਡੈਰੋਗੇਟਰੀ ਹੈ ਜਿਸ ਦਿਨ ਤੋਂ ਅਸੀਂ ਨੋਟਿਸ ਭੇਜਿਆ ਉਸ ਦਿਨ ਸਾਡੇ 4 ਕਰੋੜ ਵਿਊ ਸੀਗੇ ਹਾਲ ਦੀ ਘੜੀ ਬਾਈ ਲਾਸਟ ਈਵਨਿੰਗ ਉਹ ਗਾਣੇ ਦੇ 5.5 ਕਰੋੜ ਵਿਊਜ਼ ਆ ਚੁੱਕੇ ਨੇ ਸੋ 1.5 ਕਰੋੜ ਦਾ ਇਜ਼ਾਫਾ ਵਿਊਜ਼ ਦਾ 15 ਦਿਨ ਦੇ ਵਿੱਚ ਹੋ ਗਿਆ ਸੋ ਵੀ ਵਿਲ ਗੋਨ ਟੂ ਦ ਕੋਰਟ ਅਸੀਂ ਆਨਰੇਬਲ ਕੋਰਟ ਅੱਜ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਹੈ ਤੇ ਗੁਰੂ ਰੰਧਾਵਾ ਨੂੰ 2 ਸੈਪਟੈਂਬਰ ਲਈ ਸਮਨ ਕਰ ਲਿਆ ਗਿਆ ਜੀ ਅਲੋਂਗ ਵਿਦ YouTube ਨੂੰ ਸਮਨ ਕੀਤਾ ਹੈ ਜੀ Amazon Music Apple Music ਜਿੰਨੇ ਵੀ ਮਿਊਜ਼ਿਕ ਪਲੈਟਫਾਰਮਸ ਨੇ ਸਾਰਿਆਂ ਨੂੰ ਸਬੰਨ ਕੀਤਾ 2 ਸੈਪਟੈਂਬਰ ਚ ਵੀ ਆ ਕੇ ਦੱਸੋ ਤੁਹਾਡੇ ਅਗੇਂਸਟ ਪਰਚਾ ਕਿਉਂ ਨਾ ਦਿੱਤਾ ਜਾਵੇ ਸਬੰਨ ਜਿਹੜੇ ਕੀਤੇ ਗਏ ਕਿਹੜੀ ਅਦਾਲਤ ਵੱਲੋਂ ਕੀਤੇ ਗਏ ਸਰ ਇਹ ਮਾਨਯੋਗ ਅਦਾਲਤ ਸਮਰਾਲਾ ਡਿਸਟ੍ਰਿਕਟ ਸਮਰਾਲਾ ਟ੍ਰਾਇਲ ਕੋਰਟ ਹੈਗੇ ਜੀ ਜੁਡੀਸ਼ੀਅਲ ਮੈਜਿਸਟਰੇਟ ਉਹਨਾਂ ਸੀਜੀਐਮ ਸਾਹਿਬ ਵੱਲੋਂ ਸਬੰਨ ਕੀਤੇ ਗਏ ਨੇ ਜੀ 2 ਸੈਪਟੈਂਬਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਓ ਤੇ ਜੇ ਫੇਸ ਕਰੋ ਵੀ ਕੀ ਹੈਗਾ ਸਾਰਾ